ਜਿਹੜੇ ਬੇਕਸੂਰਿਆਂ ਦਾ ਖੂਨ ਵਹਾਉਂਦੇ, ਉਹਨਾਂ ਦਾ ਆਪਣਾ ਖੂਨ ਚਿੱਟਾ ਏ। ਜਿਹੜੇ ਬੇਕਸੂਰਿਆਂ ਦਾ ਖੂਨ ਵਹਾਉਂਦੇ, ਉਹਨਾਂ ਦਾ ਆਪਣਾ ਖੂਨ ਚਿੱਟਾ ਏ। ਬੇਈਮਾਨੀ ਦਾ ਖੂਨ ਲੱਗਾ ਉਹਨਾਂ ਦੇ ਮੂੰਹ ਨੂੰ, ਲਾਲਚ ਦਾ ਉਹਨੀਂ ਲਾਇਆ ਮੱਥੇ ਟਿੱਕਾ ਏ। ਧਰਮ ਦੇ ਨਾਂ 'ਤੇ ਦੰਗੇ ਜੰਗਾਂ ਹੁੰਦੀਆਂ, ਹਰ ਵੇਲੇ ਇਹੀ ਕਿੱਸਾ ਏ। ਰਾਮ ਨਹੀਂ ਕਹਿੰਦਾ ਅੱਲਾ ਨੂੰ ਮਾਰੋ, ਅੱਲਾ ਨਹੀਂ ਕਹਿੰਦਾ ਰਾਮ ਨੂੰ ਮਾਰੋ। ਫਿਰ ਕੋਈ ਉਹ ਸ਼ੈਤਾਨ ਹੀ ਹੋਣਾ, ਜੋ ਖੰਜਰ ਮਾਰਦਾ ਵਿੱਚ ਪਿੱਠਾਂ ਦੇ, ਜੋ ਖੰਜਰ ਮਾਰਦਾ ਵਿੱਚ ਪਿੱਠਾਂ ਦੇ। ਉਸ ਮਾਂ ਪਿਓ ਨੂੰ ਪੁੱਛੋ ਜਿਸ ਦਾ ਪੁੱਤ ਮਰਦਾ ਏ, ਉਸ ਔਰਤ ਨੂੰ ਪੁੱਛੋ ਜਿਸ ਦਾ ਖਸਮ ਮਰਦਾ ਏ, ਧੀ ਪੁੱਤ ਨੂੰ ਪੁੱਛੋ ਜਿਨ੍ਹਾਂ ਦਾ ਪਿਓ ਮਰਦਾ ਏ। ਜ਼ਿੰਦਗੀ ਬੀਤਦੀ ਜਿਨ੍ਹਾਂ ਦੀ ਵਿੱਚ ਦੁੱਖਾਂ ਦੇ, ਜ਼ਿੰਦਗੀ ਬੀਤਦੀ ਜਿਨ੍ਹਾਂ ਦੀ ਵਿੱਚ ਦੁੱਖਾਂ ਦੇ। ਜਿਹੜੇ ਬਾਰਡਰਾਂ ਦੇ ਨੇੜੇ ਰਹਿੰਦੇ ਹੋਣਗੇ, ਜੰਗ ਦਾ ਸੁਣ ਹੌਲ ਉਹਨਾਂ ਦੇ ਕਲੇਜੇ ਪੈਂਦੇ ਹੋਣਗੇ, ਜੰਗ ਦਾ ਸੁਣ ਹੌਲ ਉਹਨਾਂ ਦੇ ਵੀ ਕਲੇਜੇ ਪੈਂਦੇ ਹੋਣਗੇ। ਵਾਰ-ਵਾਰ ਉੱਜੜ ਕੇ ਘਰ ਵੀ ਰੋਂਦੇ ਹੋਣਗੇ ਉਹਨਾਂ ਮਨੁੱਖਾਂ ਦੇ, ਵਾਰ-ਵਾਰ ਉੱਜੜ ਕੇ ਘਰ ਵੀ ਰੋਂਦੇ ਹੋਣਗੇ ਉਹਨਾਂ ਮਨੁੱਖਾਂ ਦੇ। ਚੰਦਰੀ ਇੱਕ ਕੁਰਸੀ ਨੇ ਕਈ ਸਦਰਾਂ ਦੇ ਮਹਿਲ ਢੁਆ ਤੇ, ਚੰਦਰੀ ਇੱਕ ਕੁਰਸੀ ਨੇ ਕਈ ਸਦਰਾਂ ਦੇ ਮਹਿਲ ਢੁਆ ਤੇ। ਰੱਬਾ ਹੁਕਮਰਾਨਾਂ ਦੀਆਂ ਇੰਨੀਆਂ ਵੱਧ ਗਈਆਂ ਭੁੱਖਾਂ ਨੇ, ਰੱਬਾ ਹੁਕਮਰਾਨਾਂ ਦੀਆਂ ਇੰਨੀਆਂ ਵੱਧ ਗਈਆਂ ਭੁੱਖਾਂ ਨੇ। ਜਿਹੜੇ ਬੇਕਸੂਰਿਆਂ ਦਾ ਖੂਨ ਵਹਾਉਂਦੇ, ਜਿਹੜੇ ਬੇਕਸੂਰਿਆਂ ਦਾ ਖੂਨ ਵਹਾਉਂਦੇ, ਜੋਰਿਆ ਉਹਨਾਂ ਦਾ ਆਪਣਾ ਖੂਨ ਚਿੱਟਾ ਏ, ਜੋਰਿਆ ਉਹਨਾਂ ਦਾ ਆਪਣਾ ਖੂਨ ਚਿੱਟਾ ਏ।